ਮੈਂ IHF foundation Calcutta ਤੇ ਜਨਰਲ ਸੈਕਟਰੀ ਗੁਰਦੁਆਰਾ ਬਿਹਾਲਾ ਕੋਲਕਾਤਾ ਦੇ ਤਰਫੋਂ ਦੀ ਆਇਆ ਹਾਂ।
ਜੀ। ਜੀ। ਜੀ।
ਤੇ ਅਸੀਂ ਪਹਿਲਾਂ ਵੀ ਆਏ ਸੀਗੇ, ਅਸੀਂ 10 ਦਿਨ ਰਹਿ ਕੇ ਜਿਹੜੇ ਜਿਹੜੇ ਪਿੰਡ ਹੈ ਉੱਥੇ ਸੇਵਾ ਕਰਕੇ ਗਏ ਹਾਂ ਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਸੀਗਾ ਕਿ ਅਸੀਂ ਫਿਰ ਆਵਾਂਗੇ।
ਜੀ। ਜੀ। ਜੀ।
ਤੇ ਅਸੀਂ ਡਿਊਟੀ ਬਾਉਂਡ ਸਾਡੇ ਜਿਹੜੇ ਲੋਕਲ IHF foundation ਦੀ ਟੀਮ ਹੈ, ਉੱਥੇ ਕੰਮ ਕਰ ਰਹੀ ਹੈ ਸਾਰੇ ਪਿੰਡਾਂ 'ਚ, ਤੇ ਜਿਹੜੀ ਚੀਜ਼ਾਂ ਦੀ ਲੋੜ ਹੈ ਉਹ ਅਸੀਂ ਕੋਆਰਡੀਨੇਟ ਕਰਕੇ ਆਪਣੇ ਜੋ ਤਿਲ ਫੁੱਲ ਹੈ ਆਪਣਾ ਭੇਜ ਰਹੇ ਹਾਂ ਅਸੀਂ।
ਜੀ। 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 ਜੀ।
ਅੱਜ ਦੀਵਾਲੀ ਦੇ ਮੌਕੇ 'ਤੇ ਮੈਂ ਕਿਹਾ ਜਦ ਸਾਡੇ ਬ੍ਰਦਰ ਸਿਸਟਰ ਪੰਜਾਬ ਦੇ ਸਾਡੇ ਸਾਰੇ ਇਹ ਮਾਹੌਲ 'ਚ ਹਨ ਤੇ ਉਹ ਮਾਹੌਲ ਦੇ ਵਿੱਚ ਅਸੀਂ ਆਪਣੇ ਘਰਾਂ 'ਚ ਦੀਵਾਲੀ ਮਨਾਈਏ ਤੇ ਇਹ ਨਹੀਂ ਹੋ ਸਕਦਾ।
ਜੀ। ਜੀ। ਜੀ।
ਤੇ ਵਾਹਿਗੁਰੂ ਨੇ ਸੇਵਾ ਬਖਸ਼ੀ, ਅਸੀਂ ਅਰਦਾਸ ਕਰਕੇ ਇਹ ਪਿੰਡਾਂ 'ਚ ਆ ਕੇ ਜਿਹੜੇ ਫੈਮਲੀਜ਼ ਅਫੈਕਟਡ ਸੀ, ਉਹਨਾਂ ਦੇ ਜਿਹੜੇ ਬੱਚੇ ਹੈ, ਉਹਨਾਂ ਨਾਲ ਬੰਦੀ ਛੋੜ ਦਿਵਸ ਤੇ ਦੀਵਾਲੀ ਦੇ ਮੌਕੇ ਦੇ ਉੱਤੇ ਆਤਿਸ਼ਬਾਜ਼ੀ, ਜਿਹੜੇ ਹੈ ਮਠਾਈਆਂ ਤੇ ਹੋਰ ਜੋ ਵੱਡਿਆਂ ਸਾਰਿਆਂ ਘਰ ਵਾਸਤੇ ਜਿਹੜਾ ਯੂਟੈਂਸਿਲਸ ਹੈ ਕਿਚਨ ਦੀਆਂ, 6-6 ਪਲੇਟਾਂ, 6-6 ਗਲਾਸ, 6-6 ਕੌਲੀਆਂ, ਚਮਚ, ਬਰਤਨ, ਸਾਰਾ ਕੁਝ ਉਹਨਾਂ ਦੇ ਜੋ ਆਪਣਾ ਕਿਚਨ ਦਾ ਲੋੜ ਹੈ ਉਹ ਦਿੱਤਾ, ਪ੍ਰੈਸ਼ਰ ਕੁੱਕਰ ਦਿੱਤੇ ਤੇ ਜੋ ਵੀ ਤਿਲ ਫੁੱਲ ਹੈ ਅਸੀਂ ਕੀਤਾ।
ਜੀ। ਜੀ।
ਤੇ ਬਹੁਤ ਖੁਸ਼ੀ ਦੀ ਗੱਲ ਹੈ ਜਦ ਅਸੀਂ ਆ ਕੇ ਦੇਖਿਆ ਇੱਕ ਮਾਯੂਸ ਮਾਹੌਲ ਜਿਹਾ ਸੀਗਾ, ਵਾਹਿਗੁਰੂ ਦੀ ਮਿਹਰ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਉਹ ਮਾਹੌਲ ਨੂੰ ਚੇਂਜ ਕਰਦੇ ਹਾਂ। ਤੁਸੀਂ ਆਪ ਦੇਖ ਸਕਦੇ ਹੋ ਕਿੱਸਾ ਬੱਚੇ ਖੁਸ਼ੀ ਮਨਾਏ।
ਕਿਸ ਤਰ੍ਹਾਂ ਆਈਡੀਆ ਆਇਆ ਕਿ ਇਹਨਾਂ ਬੱਚਿਆਂ ਨਾਲ, ਹੜ੍ਹ ਪੀੜਤਾਂ ਨਾਲ ਜਾ ਕੇ ਦੀਵਾਲੀ ਸੈਲੀਬ੍ਰੇਟ ਕੀਤੀ ਜਾਵੇ?
ਨਹੀਂ ਦੇਖੋ, ਇਹ ਤੇ ਸਾਡੇ ਗੁਰੂਆਂ ਨੇ ਸਿਖਾਇਆ ਹੀ ਹੈ ਕਿ ਵੰਡ ਕੇ ਛਕੋ।
ਜੀ। ਜੀ।
ਸਾਨੂੰ ਤੇ ਸੇਵਾ ਬਖਸ਼ੀ ਹੈ ਗੁਰੂ ਨੇ ਸਾਰਿਆਂ ਨੂੰ, ਸਿੱਖਾਂ ਨੂੰ।
ਜੀ। ਜੀ।
ਤੇ ਇਸ ਵਾਸਤੇ ਅਸੀਂ ਇਸ ਮੌਕੇ ਤੇ ਅਸੀਂ ਸੋਚਿਆ ਕਿ ਆਪਣੇ ਘਰਾਂ 'ਚ ਦੀਵਾਲੀ ਨਹੀਂ ਮਨਾਉਣੀ, ਅਸੀਂ ਇਹਨਾਂ ਬੱਚਿਆਂ ਨਾਲ, ਇਹਨਾਂ ਪਰਿਵਾਰਾਂ ਨਾਲ ਆ ਕੇ ਦੀਵਾਲੀ ਮਨਾਵਾਂਗੇ, ਉਹਨਾਂ ਦੇ ਨਾਲ ਖੜੇ ਹੋਵਾਂਗੇ।
ਜੀ। ਠੀਕ। ਸਰ, ਕੀ ਨਾਮ ਹੈ, ਕਿਹੜੀ ਜਗ੍ਹਾ ਤੋਂ ਆ ਕੇ ਕਿੱਥੇ ਦੀਵਾਲੀ ਸੈਲੀਬ੍ਰੇਟ ਕਰ ਰਹੇ ਹੋ?
ਮੇਰਾ ਨਾਮ ਹਰਮੀਤ ਸਿੰਘ ਹੈ ਜੀ, ਅਸੀਂ ਅੰਮ੍ਰਿਤਸਰ ਤੋਂ ਆਏ ਹਾਂ। ਸਾਡੇ ਕਲਕੱਤਾ ਤੋਂ IHA foundation ਦੇ ਚੇਅਰਮੈਨ ਡਾਕਟਰ ਸਤਨਾਮ ਸਿੰਘ ਆਹਲੂਵਾਲੀਆ ਜੀ ਕਲਕੱਤੇ ਤੋਂ ਉਚੇਚੇ ਤੌਰ ਤੇ ਜੋ ਹੈ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੀਵਾਲੀ ਮਨਾਉਣ ਲਈ ਆਏ ਨੇ। ਸੋ ਅੱਜ ਅਸੀਂ ਆਪਣਾ Ajnala ਦੇ ਕੋਲ ਘੋਨੇਵਾਲ ਪਿੰਡ ਆਏ ਹਾਂ ਦੀਵਾਲੀ ਮਨਾਉਣ।
ਜੀ।
ਸੋ ਇੱਥੇ ਦੀਵਾਲੀ ਦੇ ਵਿੱਚ ਘਰਾਂ 'ਚ ਦੀਪਮਾਲਾ ਵੀ ਕੀਤੀ ਹੈ, ਆਤਿਸ਼ਬਾਜ਼ੀ ਵੀ ਬੱਚਿਆਂ ਦੇ ਨਾਲ ਮਿਲ ਕੇ ਚਲਾਈ ਹੈ, ਮਠਿਆਈਆਂ ਵੀ ਵੰਡੀਆਂ ਨੇ ਤੇ ਹੋਰ ਜੋ ਜ਼ਰੂਰਤ ਦਾ ਸਮਾਨ ਸੀ, ਜਿਵੇਂ ਪ੍ਰੈਸ਼ਰ ਕੁੱਕਰ ਨੇ ਜਾਂ ਕੋਈ ਪ੍ਰੈਸਾਂ ਨੇ ਔਰ ਆਪਣਾ ਭਾਂਡੇ ਵਗੈਰਾ, ਬਰਤਨ ਵਗੈਰਾ, ਉਹ ਸਾਰਾ ਸਮਾਨ ਜੋ ਹੈ ਉੱਥੇ ਵੰਡਿਆ ਗਿਆ ਤੇ ਬਹੁਤ ਖੁਸ਼ੀ ਮਿਲੀ ਹੈ ਦੀਵਾਲੀ ਇੱਥੇ ਬੱਚਿਆਂ 'ਚ ਮਨਾ ਕੇ।
ਜੀ।
ਬਹੁਤ ਅੱਛਾ ਲੱਗਿਆ।
ਹੜ੍ਹ ਆਉਣ ਤੋਂ ਬਾਅਦ ਇਹ ਪਿੰਡ 'ਚ ਬਹੁਤ ਸਾਰਾ ਨੁਕਸਾਨ ਹੋਇਆ, ਘਰ ਟੁੱਟ ਗਏ, ਉਹਨਾਂ ਘਰਾਂ 'ਚ ਜਾ ਕੇ ਤੁਸੀਂ ਦੀਵੇ ਜਗਾਏ, ਕਿੰਨੀ ਕੁ ਮਨ ਨੂੰ ਸ਼ਾਂਤੀ ਮਿਲੀ ਇਸ ਤਰ੍ਹਾਂ ਦੀਵਾਲੀ?
ਬਹੁਤ ਸ਼ਾਂਤੀ ਮਿਲੀ ਹੈ ਜੀ। ਦੇਖੋ, ਇਹ ਪੰਜਾਬ ਲਈ ਇਹੋ ਜਿਹੇ ਸੰਤਾਪ ਭੋਗਣਾ ਕੋਈ ਨਵੀਂ ਗੱਲ ਨਹੀਂ।
ਜੀ।
ਪੰਜਾਬੀ ਕੌਮ, ਪੰਜਾਬ ਜੋ ਹੈ ਸ਼ੁਰੂ ਤੋਂ ਹੀ ਇਸ ਤਰ੍ਹਾਂ ਕਦੀ ਕੁਦਰਤੀ ਆਫਤਾਂ ਤੇ ਕਦੀ ਬਾਕੀ ਵਿਰੋਧੀ ਦੇਸ਼ਾਂ ਦੇ ਹਮਲੇ, ਇਹਨਾਂ ਤੋਂ ਜੂਝਦਾ ਰਿਹਾ ਤੇ ਪੰਜਾਬੀ ਕਦੀ ਹਾਰ ਨਹੀਂ ਮੰਨਦੇ।
ਜੀ।
ਇਹ ਪੰਜਾਬੀ ਕੌਮ ਜਿੰਨੀ ਵਾਰੀ ਕੁਦਰਤ ਸੁੱਟੇਗੀ ਜਾਂ ਦੁਸ਼ਮਣ ਸੁੱਟਣਗੇ, ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਉਨੀ ਚੜ੍ਹਦੀ ਕਲਾ 'ਚ ਉੱਭਰ ਕੇ ਬਾਹਰ ਆਉਂਦੀ ਹੈ ਜੀ, ਫਿਰ ਕਾਇਮ ਹੁੰਦੀ ਹੈ।
ਠੀਕ।
ਕੀ ਨਾਮ ਆ, ਕੀ ਨਾਮ ਤੁਹਾਡਾ?
ਮੇਰਾ ਨਾਮ ਕੰਵਰਪ੍ਰੀਤ ਸਿੰਘ ਹੈ।
ਅੱਜ ਕਿਹੜੀ ਜਗ੍ਹਾ ਤੇ ਆ ਕੇ ਦੀਵਾਲੀ ਤੁਸੀਂ ਸੈਲੀਬ੍ਰੇਟ ਕੀਤੀ ਤੇ ਕਿਸ ਤਰ੍ਹਾਂ ਕੀਤੀ?
ਅੱਜ ਅਸੀਂ ਜਿੱਦਾਂ ਦੀਵਾਲੀ ਬਹੁਤ ਵਧੀਆ ਫੈਸਟੀਵਲ ਹੈ ਸਾਰਿਆਂ ਵਾਸਤੇ, ਸਾਰੇ ਦੇਸ਼ ਵਾਸਤੇ, ਸਾਰੀ ਦੁਨੀਆ ਵਾਸਤੇ। ਅਤੇ ਅਸੀਂ ਇਸ ਵਾਰੀ, ਇਹ ਸਾਡੀ ਮੇਰੀ ਬੈਸਟ ਦੀਵਾਲੀ ਹੈ, ਕਿਉਂਕਿ ਇਸ ਵਾਰੀ ਅਸੀਂ ਉਹ ਲੋਕਾਂ ਦੀ ਮਦਦ ਕੀਤੀ ਜਿਨ੍ਹਾਂ ਨੇ, ਇਹ ਉਹ ਪਿੰਡ ਹੈ ਜਿਹੜਾ ਸਭ ਤੋਂ ਜ਼ਿਆਦਾ ਨੁਕਸਾਨ ਇਹ ਪਿੰਡ 'ਚ ਹੋਇਆ। ਦਰਿਆ ਦਾ ਕੰਢਾ ਬਿਲਕੁਲ ਇਹ ਪਿੰਡ 'ਚ ਹੈਗਾ ਅਤੇ ਇਹ ਪਿੰਡ ਦਾ ਬਹੁਤ ਨੁਕਸਾਨ ਹੋਇਆ।
ਜੀ। ਜੀ।
ਅੱਜ ਅਸੀਂ ਇਹ ਪਿੰਡ ਵਾਲਿਆਂ ਨਾਲ, ਛੋਟੇ ਛੋਟੇ ਬੱਚੇ ਤੁਸੀਂ ਜਿੱਦਾਂ ਵੇਖਿਆ ਹੋਏਗਾ, ਫੁੱਲਝੜੀਆਂ ਜਲਾ ਰਹੇ ਨੇ, ਉਹਨਾਂ ਨੂੰ ਮਿਠਾਈਆਂ, ਹੋਰ ਵੀ ਜ਼ਰੂਰਤ ਦਾ ਸਮਾਨ ਲੈ ਕੇ ਆਏ ਹਾਂ।
ਜੀ ਜੀ।
ਬਸ ਇਸ ਵਾਰੀ ਮੈਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਆਪ ਨਹੀਂ ਪਰ ਦੂਜਿਆਂ ਦੀ ਸੋਚ ਕੇ ਆਪਾਂ ਦੀਵਾਲੀ ਮਨਾਈ। ਦੀਵਾਲੀ ਇਹੀ ਹੁੰਦੀ ਹੈ ਕਿ ਜਿਹ 'ਚ ਆਪਾਂ ਦੂਜਿਆਂ ਦੀ ਖੁਸ਼ੀ ਵੱਲ ਧਿਆਨ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪ੍ਰਿਥੀਪਾਲ ਸਿੰਘ ਜੀ, ਪਿੰਡ ਦਾ ਲੰਬੜਦਾਰ ਹਾਂ, ਐਕਸ ਸਰਪੰਚ ਵੀ ਹਾਂ ਜੀ, ਪਿੰਡ ਘੋਨੇਵਾਲ, ਤਹਿਸੀਲ Ajnala, ਜ਼ਿਲ੍ਹਾ ਅੰਮ੍ਰਿਤਸਰ।
ਸਰਪੰਚ ਸਾਹਿਬ, ਪਿੰਡ ਦੇ ਪਹਿਲਾਂ ਦੱਸੋ ਕਿ ਕੀ ਹਾਲਾਤ ਆਏ ਨੇ, ਪੂਰੇ ਪਿੰਡ 'ਚ ਹਨੇਰਾ ਛਾਇਆ ਹੋਇਆ ਸੀ ਅੱਜ ਦੀਵਾਲੀ ਦੇ ਦਿਨ।
ਨਹੀਂ ਪੱਤਰਕਾਰ ਸਾਹਿਬ, ਬਹੁਤ ਵਧੀਆ। ਆਪਣਾ ਸਾਡੇ ਕਲਕੱਤੇ ਤੋਂ ਭਾਜੀ ਸਾਹਿਬ ਆਏ ਨੇ, ਆਹਲੂਵਾਲੀਆ ਸਾਹਿਬ ਅੰਮ੍ਰਿਤਸਰ ਤੋਂ ਆਏ ਆ। ਤੁਸੀਂ ਪੱਤਰਕਾਰ ਸਾਹਿਬ ਇੱਥੇ ਰਹੇ ਹੋ, ਦਰਿਆ ਦੇ ਵਿੱਚ ਲਗਾਤਾਰ ਰਹੇ ਹੋ, ਇੱਕ 27 ਤਰੀਕ ਤੋਂ ਲੈ ਕੇ 28 ਤੋਂ। ਹਾਲਾਤ ਤੁਹਾਨੂੰ ਪਤਾ ਹੀ ਜੋ ਪਿੰਡ ਦੇ ਹੋਏ ਨੇ। ਚਲੋ ਇਹਨਾਂ ਨੇ ਆ ਕੇ ਆਪਣਾ ਭਰਾਵਾਂ ਦੇ ਮਨ ਦੇ ਵਿੱਚ ਆਈ ਸੀ ਵੀ ਲੋਕਾਂ ਨੂੰ ਮਠਿਆਈਆਂ ਤੇ ਆਪਾਂ ਪਟਾਕੇ ਵਗੈਰਾ ਕੋ ਭਾਂਡੇ ਵਗੈਰਾ ਜਿਹੜੇ ਦੇਣੇ ਆ ਜ਼ਰੂਰ। ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਹੈ ਜਿਨ੍ਹਾਂ ਨੇ ਆ ਕੇ ਆਪਣਾ ਘੋਨੇਵਾਲ ਦੇ ਵਿੱਚ ਤੇ ਸਾਡੇ ਨਾਲ ਖੁਸ਼ੀਆਂ ਮਨਾਈਆਂ ਜੀ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ। ਪੱਤਰਕਾਰ ਸਾਹਿਬ, ਤੁਹਾਡਾ ਵੀ ਧੰਨਵਾਦ ਆ। ਇੰਡੀਆ ਲਾਈਵ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਸਾਡੇ ਪਿੰਡ ਵਿੱਚ ਆਏ ਜੋ। ਬਹੁਤ ਬਹੁਤ ਮਿਹਰਬਾਨੀ ਜੀ।